ਦੋਸਤੋ, ਅਗਰ ਤੁਸੀਂ ਵੀ ਛੋਟੇ ਬੱਚਿਆਂ ਕੋਲੋਂ ਕੰਮ ਕਰਾਉਂਦੇ ਹੋ ਆਪਣੀ ਦੁਕਾਨ ਉੱਤੇ, ਅਕਸਰ ਤੁਸੀਂ 18 ਸਾਲ ਤੋਂ ਛੋਟਾ ਮੁੰਡਾ ਰੱਖਿਆ ਕੰਮ ਕਰਨ ਲਈ, ਕਿ ਤੁਹਾਨੂੰ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਕਿਤੇ ਤੁਹਾਡੀ ਵੀ ਦੁਕਾਨ ਦਾ ਨਾ ਹੋ ਜਾਵੇ ਚਲਾਨ। ਜੀ ਹਾਂ, ਵਿਭਾਗ ਜਿਹੜਾ ਹੈਗਾ ਆ ਹੁਣ ਛਾਪੇਮਾਰੀ ਕਰਦਾ ਪਿਆ ਹੈਗਾ। ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਮੀਟ ਦੀ ਦੁਕਾਨ ਉੱਤੇ ਦੋ ਛੋਟੇ ਲੜਕੇ, ਜਿਨ੍ਹਾਂ ਦੀ ਉਮਰ 15 ਸਾਲ ਦੇ ਆਸ-ਪਾਸ ਦੱਸੀ ਜਾ ਰਹੀ ਹੈਗੀ, ਉਹ ਕੰਮ ਕਰਦੇ ਪਏ ਹੈਗੇ ਆ। ਜਦੋਂ ਪ੍ਰਸ਼ਾਸਨ ਵੱਲੋਂ ਰੇਡ ਕੀਤੀ ਗਈ ਤੇ ਮਾਲਕ ਉੱਤੇ ਹੁਣ ਚਲਾਨ ਕੱਟ ਦਿੱਤਾ ਗਿਆ ਹੈਗਾ ਆ। ਜੀ ਹਾਂ, ਚਲਾਨ ਵੀ ਜਿਹੜਾ ਹੈਗਾ ਮਾਨਯੋਗ ਅਦਾਲਤ ਵੱਲੋਂ ਉਹਨੂੰ ਭੁਗਤਣਾ ਪਵੇਗਾ। ਬਣਦੀ ਕਾਰਵਾਈ ਜਿਹੜੀ ਹੈਗੀ ਆ, ਉਹ ਅਧਿਕਾਰੀ ਦੱਸਦੇ ਪਏ ਨੇ ਕਿ ਕਿਹੜੀ ਕਾਰਵਾਈ ਉੱਤੇ ਕੀਤੀ ਜਾਏਗੀ ਤੇ ਜਾਂ ਨਹੀਂ ਕੀਤੀ ਜਾਏਗੀ, ਲੇਕਿਨ ਚਲਾਨ ਤਾਂ ਉਹਦਾ ਜ਼ਰੂਰ ਹੋ ਗਿਆ ਹੈ। ਔਰ ਨਾਲ ਦੇ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈਗੀ ਹੈ ਕਿ ਜੇਕਰ ਤੁਹਾਡੇ ਦੁਕਾਨਾਂ ਉੱਤੇ, ਤੁਹਾਡੇ ਕਾਰੋਬਾਰਾਂ ਦੇ ਵਿੱਚ ਛੋਟੇ ਮੁੰਡੇ ਜਿਹੜੇ ਹੈਗੇ ਆ ਕੰਮ ਕਰਦੇ ਆ, ਕਿ ਤੁਸੀਂ ਉਹਨਾਂ ਦਾ ਕੰਮ ਕਰਾਉਂਦੇ ਪਏ ਉਹਨਾਂ ਕੋਲੋਂ, ਤੇ ਤੁਹਾਡੇ ਉੱਤੇ ਜਿਹੜਾ ਹੈਗਾ ਆ ਉਹ ਕਾਰਵਾਈ ਵਿਭਾਗ ਜ਼ਰੂਰ ਕਰੇਗਾ। ਜੀ ਹਾਂ, ਆਓ ਜਾਣਦੇ ਹਾਂ ਕੀ ਕਹਿ ਰਹੇ ਨੇ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ। ਉਹ ਨਾਲ ਦੇ ਨਾਲ ਤੁਹਾਨੂੰ ਇਹ ਵੀ ਗੱਲ ਅਪੀਲ ਕਰਦੇ ਪਏ ਆ ਕਿ ਤੁਸੀਂ ਆ ਜਾਓ ਹੁਣ ਬਾਹਰ। ਲੇਕਿਨ ਕਿੱਥੋਂ ਟਲਦੇ ਪੰਜਾਬੀ, ਤਨਖਾਹਾਂ ਬਚਾਉਣ ਦੇ ਕਰਕੇ ਛੋਟੇ ਮੁੰਡਿਆਂ ਨੂੰ ਰੱਖਦੇ ਨੇ ਤਾਂ ਕਿ ਉਹਨਾਂ ਦਾ ਸਰਕਲ ਵੀ ਚੱਲਦਾ ਜਾਵੇ ਤੇ ਸਾਡੇ ਪੈਸੇ ਵੀ ਬਚਦੇ ਜਾਣ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਹੁਣ ਆ ਗਿਆ ਪੱਬਾਂ ਭਾਰ, ਕਰੇਗਾ ਵੱਡੀਆਂ ਰੇਡਾਂ ਤੇ ਫੜੇਗਾ ਇਹੋ ਜਿਹੇ ਲੋਕ ਜਿਹੜੇ ਕਰਾਉਂਦੇ ਨੇ ਛੋਟੇ ਬੱਚਿਆਂ ਕੋਲੋਂ ਕੰਮ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ। ਤੇ then ਜਿਹੜੇ, ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, 18 ਸਾਲ ਤੋਂ ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਜੀ। ਤੇ ਅਸੀਂ ਇਹਨਾਂ ਦੇ ਮਾਂ ਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ, ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਂ ਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਤੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ। टिंकू, कितनी उम्र है तेरी? 15 साल। कितनी देर होगी काम कर रहे हो?
5 साल।
5 साल से काम कर रहे हो। तो कहाँ के रहने वाले हो?
ईसानगर।
हाँ?
ईसानगर।
फैमिली में कौन कौन है? घर में कौन कौन है आपके?
मम्मा, पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं? जबरदस्ती काम करवाते हैं, अपनी मर्जी से करते हैं?
अपनी मर्जी से करता हूँ।
तो मम्मी पापा कोई काम नहीं करते हैं?
हेलो।
और कौन है घर में? तीन लोग ही हो?
हाँ, आई है जी, आई है।
ਕਿੰਨੀ ਉਮਰ ਹੈ? 15 ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ? 5 ਸਾਲ ਇੱਥੇ ਹੀ ਕੰਮ ਕਰਦਾ ਪਿਆ ਮੈਂ। ਤੇ ਫੈਮਿਲੀ 'ਚ ਹੋਰ ਕੌਣ ਕੌਣ? ਹਾਂਜੀ?
ਠੀਕ ਹੈ। ਠੀਕ ਹੈ।